ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਬੈਠਕ ਕੀਤੀ ਗਈ। ਇਸ ਦੌਰਾਨ ਲਛਮਣ ਸਿੰਘ ਨੂੰ ਧੂਣਾ ਸਾਹਿਬ ਟਰਸਟ ਵੱਲੋਂ ਪੰਜਾਬ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਲਛਮਣ ਸਿੰਘ ਨੇ ਆਖਿਆ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਤਨਦੇਹੀ ਨਾਲ ਨਿਭਾਉਣਗੇ।
ਜੋ ਧੂਣਾ ਸਾਹਿਬ ਟਰਸਟ ਦਾ ਜਿਹੜਾ ਕਿ ਉਹ ਵਾਧਾ ਕੀਤਾ ਗਿਆ, ਪਿੰਡ ਇਬਨ ਕਲਾਂ ਬਾਬਾ ਬੱਬੂ ਜੀ ਨੂੰ ਜਿਹੜੀ ਉਹ ਪਾਵਨ ਵਾਲਮੀਕ ਤੀਰਥ ਵੱਲੋਂ ਕਾਰ ਸੇਵਾ ਜਿਹੜੀ ਉਹ ਸੇਵਾ ਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਨੂੰ ਹੁਕਮ ਲਾਇਆ ਗਿਆ ਕਿ ਆਪਣੇ ਪਾਵਨ ਵਾਲਮੀਕ ਤੀਰਥ ਦੀ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਆ।
ਅੱਜ ਪਾਵਨ ਵਾਲਮੀਕੀ ਤੀਰਥ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਹੋਰ ਵਾਧਾ ਕੀਤਾ ਗਿਆ। ਹੋਰ ਮਜ਼ਬੂਤ ਕਰਨ ਦੇ ਵਾਸਤੇ ਬੱਬੂ ਲਛਮਣ ਸਿੰਘ ਜੀ ਨੂੰ, ਜੋ ਇਬਨ ਕਲਾਂ ਦੇ ਰਹਿਣ ਵਾਲੇ ਹਨ, ਟਰਸਟ ਦੇ ਵਿੱਚ ਅਸੀਂ ਅਹੁਦੇਦਾਰ ਬਣਾਇਆ, ਜਿਸ ਤੋਂ ਆਸ ਰੱਖਦੇ ਹਾਂ ਕਿ ਲਛਮਣ ਸਿੰਘ ਬੱਬੂ ਜੀ ਤਨ ਮਨ ਧਨ ਦੇ ਨਾਲ ਟਰਸਟ ਦੀ ਸੇਵਾ ਕਰਨਗੇ, ਮਜ਼ਬੂਤ ਕਰਨਗੇ, ਦੇਸ਼ ਤੇ ਕੌਮ ਦੀ ਸੇਵਾ ਦੇ ਵਿੱਚ ਹੋਰ ਵਧੋਤਰੀ ਕਰਨਗੇ। ਜੋ ਕਾਰ ਸੇਵਾ ਦੀ ਰਨਿੰਗ ਸ਼ੁਰੂ ਹੋਣ ਵਾਲੀ ਹੈ, ਉਹਦੇ ਵਿੱਚ ਸਾਨੂੰ ਬਲ ਮਿਲੇਗਾ, ਹੋਰ ਸਹਿਯੋਗ ਮਿਲੇਗਾ, ਭਗਵਾਨ ਵਾਲਮੀਕ ਮਹਾਰਾਜ ਦੀ ਪੈਰੋਕਾਰਾਂ ਦੀ ਗਿਣਤੀ ਵਧੇਗੀ। ਉਹਦੇ ਨਾਲ ਨਾਲ ਇੱਕ ਪੰਜਾਬ ਲੈਵਲ ਦੀ ਮੀਟਿੰਗ ਸਤਾਰਾਂ ਅਕਤੂਬਰ ਨੂੰ ਪਾਵਨ ਵਾਲਮੀਕੀ ਤੀਰਥ ਵਿੱਚ ਰੱਖਾਂਗੇ ਕਿ ਜਿਹਦੇ ਨਾਲ ਸਾਰੇ ਪੰਜਾਬ ਦੇ ਜਿਹੜੇ ਮਸਲੇ ਇੱਥੇ ਦੇ ਉਲਝੇ ਹੋਏ ਆ, ਉਹਨਾਂ ਨੂੰ ਹੱਲ ਕੀਤਾ ਜਾਵੇਗਾ।
ਜੋ ਸੰਤ ਮਲਕੀਤ ਨਾਥ ਜੀ ਨੇ ਸੇਵਾ ਲਾਈ ਆ ਜੀ, ਅਸੀਂ ਤੇ ਇਸ ਚੀਜ਼ ਦੇ ਕਾਬਲ ਨਹੀਂ, ਜੋ ਉਹਨਾਂ ਸੇਵਾ ਦੇ ਦਿੱਤੀ ਆ ਜੀ। ਮਨੋਂ ਤਨੋਂ ਹੋ ਕੇ ਮਹਾਰਾਜ ਸੰਗਤ ਦੀ ਸੇਵਾ ਕਰਨ ਦਾ ਬਲ ਬਖਸ਼ਣ, ਮਾਲਕ ਆਪ ਕਰਨ ਵਾਲੇ ਆ ਜੀ। ਸਾਨੂੰ ਤਾਂ ਜੈਦ ਉਹਨਾਂ ਦੇ ਦਿੱਤਾ ਹੈ ਜੀ ਉਹਨਾਂ, ਅਸੀਂ ਉਹਦੀ ਮਨੋਂ ਤਨੋਂ ਹੋ ਕੇ ਸੇਵਾ ਕਰਾਂਗੇ ਜੀ।